ਤੁਸੀਂ ਕਿਸੇ ਨੂੰ ਨਸ਼ਾ ਕਰਨਾ ਚਿੱਟੇ ਦਾ, ਕਿਸੇ ਨੂੰ ਡਰੱਗਸ ਦਾ, ਕਿਸੇ ਨੂੰ ਸਿਗਰਟ ਦਾ, ਤੁਹਾਨੂੰ ਨਸ਼ਾ ਕਰਨਾ ਸਿਖਾਇਆ ਸੀ ਹੁਕਮਰਾਨ ਬਣਨ ਦਾ। ਕਿੰਨਾ ਕੁ ਨਸ਼ਾ ਤੁਸੀਂ ਕਰਦੇ ਹੋ ਹੁਕਮਰਾਨ ਬਣਨ ਦਾ? ਜੇ ਨਸ਼ਾ ਕਰਨਾ ਤੇ ਜੇ ਬਾਬਾ ਸਾਹਿਬ ਨੂੰ, ਰਹਿਬਰਾਂ ਨੂੰ ਯਾਦ ਕਰਨਾ, ਜੇ ਪੜ੍ਹਨਾ ਨਾ, ਤੇ ਹੁਕਮਰਾਨ ਬਣਨ ਦਾ ਨਸ਼ਾ। ਤੇ ਤੁਸੀਂ ਵੱਡੀ ਵੱਡੀਆਂ ਪੋਸਟਾਂ ਤੇ ਜਾਣਾ ਸੀ। ਅੱਜ ਨਰੇਗਾ ਦੀਆਂ ਬੀਬੀਆਂ ਨੱਬੇ ਪਰਸੈਂਟ ਸਾਡੇ ਸਮਾਜ ਤੋਂ ਹੈਗੀਆਂ, ਲਾਈਨ ਲਾ ਕੇ ਨਰੇਗਾ 'ਚ ਭਰਤੀਆਂ ਹੋ ਰਹੀਆਂ। ਇੱਥੇ ਮੈਨੂੰ ਦੁੱਖ। ਬੇਸਿਕ ਇਸ਼ੂਜ਼ ਆਪਣੇ ਰੋਜ਼ਗਾਰ, ਬੇਸਿਕ ਇਸ਼ੂਜ਼ ਆਪਣੀ ਐਜੂਕੇਸ਼ਨ ਹੋਣੀ ਚਾਹੀਦੀ ਕਿ ਕਿਸ ਹਰ ਘਰ ਕਲਮ, ਹਰ ਘਰ ਐਜੂਕੇਸ਼ਨ ਜਾ ਰਹੀ ਹੈ। ਜੇ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਗੰਦੇ ਕੰਮ ਤੋਂ ਹਟਾਇਆ, ਅਸੀਂ ਉਹੀ ਕਰ ਰਹੇ ਹਾਂ, ਉਹਦੇ ਵਿੱਚ ਹੀ ਜਾ ਰਹੇ ਹਾਂ। ਅਸੀਂ ਕਿਉਂ ਆਪਣੀ ਹਿੱਸੇਦਾਰੀ ਨਹੀਂ ਲੈਂਦੇ? ਕਿਉਂ ਇਸ ਮੁੱਦੇ ਤੇ ਆਪਣਾ ਸਮਾਜ ਗੱਲ ਨਹੀਂ? ਸੰਖਿਆ ਬਾਰੀ ਉਸਕੀ ਉਤਨੀ ਹਿੱਸੇਦਾਰੀ ਕਿ ਪੰਜਾਬ ਦੇ ਬਜਟ ਦਾ ਤੇਤੀਵਾਂ ਹਿੱਸਾ ਸਾਡਾ ਹੋਊਗਾ। S C S T scheme, S C S T sub plan, ਜਨਗਣਨਾ ਹੋਗੀ, ਕਾਸਟ ਸੈਂਸਸ ਹੋ ਗਿਆ, ਪਤਾ ਤਾਂ ਲੱਗਣਾ ਚਾਹੀਦਾ ਕਿ ਨੱਬੇ ਪਰਸੈਂਟ ਆਬਾਦੀ ਦਾ ਹੱਕ ਕੌਣ ਲੈ ਕੇ ਬੈਠ ਲਿਖਿਆ ਕਿਤੇ ਨਜ਼ਰ ਨਹੀਂ ਆਉਂਦਾ। ਇਹ ਦੁੱਖ ਆ। ਆਪਣੇ ਦੇ ਅੰਦਰ ਉਹ ਚਸਕਾ ਤਾਂ ਜਗਾਓ ਅੱਗੇ ਵਧਣ ਦਾ, ਅੱਗੇ ਆਉਣ ਦਾ। ਮੌਜੂਦਾ ਸਰਕਾਰ ਨੇ ਹਰ ਕੋਈ ਜਾਤ ਨੂੰ ਆਪਣੇ ਬੈਨੀਫਿਟ ਲਈ ਕਾਸਟ ਨੂੰ ਯੂਜ਼ ਦੇ ਸੁਪਨਿਆਂ ਦੇ ਭਾਰਤ 'ਚ ਇਸ ਤਰੀਕੇ ਨਾਲ ਜਾਤੀਗਤ ਵਿਤਕਰੇ ਹੋਣਗੇ, ਇਸ ਤਰੀਕੇ ਨਾਲ ਤੁਸੀਂ ਜਾਤਾਂ ਤੇ ਜਾਤਾਂ ਦੇ ਜਾਤਾਂ ਦੇ ਵਿੱਚ ਜਾਤਾਂ ਖੋਜੋਗੇ। ਬਾਬਾ ਸਾਹਿਬ ਦੇ ਸੁਪਨਿਆਂ ਦੇ ਭਾਰਤ 'ਚ ਰੋਟੀ ਬੇਟੀ ਦਾ ਸੰਬੰਧ ਆਪਣਾ ਹੀ ਸਮਾਜ ਨਹੀਂ ਕਰੂਗਾ, ਆਪਣਾ ਹੀ ਸਮਾਜ ਦੂਜਿਆਂ ਨਾਲ ਰਿਸ਼ਤੇ ਨਹੀਂ ਬਣਾਊਗਾ। ਇਹ ਬਾਬਾ ਸਾਹਿਬ ਦਾ ਸੁਪਨਿਆਂ ਦਾ ਭਾਰਤ ਹੈ। ਇਹ ਬਾਬਾ ਸਾਹਿਬ ਦਾ ਸੁਪਨਿਆਂ ਦਾ ਭਾਰਤ ਹੈ ਕਿ ਜਿੱਥੇ ਕਿਸੇ ਵੀ ਹੱਥ 'ਚ ਅੱਜ ਕਲਮ ਦਾ ਸੁਪਨਾ ਉਹਨੇ ਦਿਖਾਇਆ, ਫਿਰ ਝਾੜੂ ਆ ਗਿਆ ਹਰ ਇੱਕ ਹੱਥ ਦੇ ਵਿੱਚ। ਕਿੱਥੇ ਗਿਆ ਉਹ ਬਾਬਾ ਸਾਹਿਬ ਦਾ ਸੁਪਨਿਆਂ ਦਾ ਭਾਰਤ, ਜਿੱਥੇ ਬੀਬੀਆਂ ਨੂੰ, ਮਹਿਲਾਵਾਂ ਨੂੰ, ਜਿਨ੍ਹਾਂ ਲਈ ਉਹਨਾਂ ਨੇ ਲੜਾਈਆਂ ਲੜੀਆਂ, ਉਹਨਾਂ ਨੂੰ ਸਮਾਨ ਦਾ ਦਰਜਾ ਮਿਲਣਾ ਸੀ, ਉਹਨਾਂ ਨੂੰ ਸ਼ਿਕਸ਼ਿਤ ਹੋਣ ਦਾ ਅਧਿਕਾਰ ਸੀਗਾ? ਕਿੱਥੇ ਅਸੀਂ ਪਿੱਛੇ ਛੁੱਟ ਗਏ? ਕਿ ਅਸੀਂ ਆਪਣੇ ਆਪ ਤੋਂ ਸਵਾਲ ਕੀਤੇ ਆ? ਪੰਜਾਬ ਦੇ ਵਿੱਚ ਅਸੀਂ ਕਹਿੰਦੇ ਆ ਔਰ ਸਾਨੂੰ ਪਤਾ ਕਿ ਡੇਟਾ ਕਹਿੰਦਾ, ਪੜ੍ਹੇ ਲਿਖੇ ਲੋਕ ਜੋ ਹੈ ਉਹ ਮੇਰੀ ਗੱਲ ਸਮਝਣਗੇ। ਮੈਨੂੰ ਨਹੀਂ ਪਤਾ ਕਿ ਬੀਬੀਆਂ ਨੂੰ ਕਿੰਨੀ ਕੁ ਮੇਰੀ ਗੱਲ ਸਮਝ ਆਊਗੀ, ਕਿਉਂਕਿ ਆਪਣੇ ਰੋਟੀ ਮਸਲੇ ਦੇ ਹੀ ਮਸਲੇ ਹੱਲ ਨਹੀਂ ਹੁੰਦੇ, ਜਾਂ ਬੜੀ ਸ਼ਰਮ ਦੀ ਗੱਲ ਹੈ ਕਿ ਆਪਣੇ ਘਰ ਦੀ ਲੜਾਈਆਂ ਦੇ ਮਸਲੇ ਹੱਲ ਨਹੀਂ ਹੁੰਦੇ। ਕਿਆ ਤੁਸੀਂ ਇਹ ਚੀਜ਼ ਸੋਚੀ ਆ ਕਿ ਸਾਡੇ ਬੱਚਿਆਂ ਦੀਆਂ ਨਸਲਾਂ ਖਰਾਬ ਕੀਤੀਆਂ ਜਾ ਰਹੀਆਂ? ਜਯੰਤੀਆਂ ਮਨਾਉਣ ਦਾ ਮਤਲਬ ਐਨਾਲਾਈਜ਼ ਕਰਨਾ, ਜਯੰਤੀਆਂ ਮਨਾਉਣ ਦਾ ਮਤਲਬ ਰਿਅਲਾਈਜ਼ ਕਰਨਾ ਕਿ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ, ਬਾਬਾ ਸਾਹਿਬ ਦੀ ਕੁਰਬਾਨੀਆਂ, ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਉਹ ਖਾਦੇ ਹੋਏ ਧੱਕੇ, ਸਾਈਕਲਾਂ ਤੇ ਧੁੱਪਾਂ 'ਚ ਚੱਲ ਕੇ ਆਪਣੀ ਪਰਵਾਹ ਨਹੀਂ ਕੀਤੇ ਹੋਏ, ਤੁਹਾਡੇ ਲਈ ਉਹ ਸੁਪਨਾ ਦੇਖਿਆ ਹੁਕਮਰਾਨ ਬਣਨ ਦਾ। ਕਿੱਥੇ ਹੋ ਤੁਸੀਂ? ਸੈਲਫ ਐਨਾਲਿਸਿਸ ਕੀਤਾ ਕਿਸੇ ਨੇ? ਸਾਡੇ ਬੱਚਿਆਂ ਨੂੰ ਨਸ਼ਾ ਕਰਾਇਆ ਜਾ ਰਿਹਾ। ਸਾਡੇ ਬੱਚੇ ਇੱਥੇ ਤਾਂ ਮੈਨੂੰ ਫਿਰ ਵੀ ਬਹੁਤ ਪੜ੍ਹੇ ਲਿਖੇ ਜਾਂ ਬਹੁਤ ਸੂਝਵਾਨ, ਥੋੜੇ ਵੈਲ ਟੂ do ਲੋਕ ਜਿਹੜਾ ਆਪਣਾ ਕਾਰੋਬਾਰ ਕਰ ਰਹੇ ਨੇ, ਉਹ ਨਜ਼ਰ ਆ ਰਹੇ ਨੇ, ਬਟ ਐਸੇ ਐਸੇ ਪਿੰਡਾਂ ਦੇ ਵਿੱਚ ਪੰਜਾਬ 'ਚ ਜਦੋਂ ਮੈਂ ਵਿਚਰਦੀ ਹਾਂ, ਮੈਂ ਜਾਂਦੀ ਹਾਂ, ਮੈਂ ਦੇਖ ਰਹੀ ਹਾਂ ਨਸਲਾਂ ਤੋਂ ਨਸਲਾਂ ਸਾਡੀਆਂ ਖਰਾਬ ਹੋ ਗਈਆਂ। ਜੋ ਪੰਜਾਬ ਦੇ ਵਿੱਚ ਅੱਜ ਇਸ਼ੂਜ਼ ਚੱਲ ਰਹੇ ਨੇ, ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸਪਾਂਸਰਡ ਕਰਕੇ, ਚਾਹੇ ਇਹ ਹੋ ਗਏ, ਚਾਹੇ ਉਹ ਏਜੰਸੀਆਂ ਹੋ ਗਈਆਂ ਜੋ ਨਸ਼ਾ ਭੇਜ ਰਹੀਆਂ, ਇਸ ਨਸ਼ੇ ਦਾ ਸਭ ਤੋਂ ਜ਼ਿਆਦਾ ਜੋ ਖਰਾਬ ਨਸਲ ਹੋ ਰਹੀ ਹੈ, ਉਹ ਸਭ ਤੋਂ ਜ਼ਿਆਦਾ ਅਸਰ ਸਾਡੇ ਤੇ ਪੈ ਰਿਹਾ, ਕਿਉਂਕਿ ਸਾਡੇ ਬੱਚੇ ਪੜ੍ਹਦੇ ਨਹੀਂ ਹੈ। ਬਹੁਤ ਘੱਟ ਗਿਣਤੀ ਹੈ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ। ਰੋਜ਼ਗਾਰ ਨਹੀਂ ਆ, ਸਾਡੇ ਮਸਲੇ ਆ। ਸਾਡੇ ਬੱਚੇ ਦੂਜਿਆਂ ਦੀ ਰੀਸ ਤਾਂ ਆਪਾਂ ਕਰਦੇ ਆ, ਆਪਾਂ ਦੇਖ ਕੇ ਚੱਲਦੇ ਆ, ਲੇਕਿਨ ਉਹਨਾਂ ਦਾ ਇੱਕ ਸਟੈਂਡਰਡ, ਉਹਨਾਂ ਦੀ ਇੱਕ ਸੋਚ ਅਲੱਗ ਆ। ਅਸੀਂ ਕਿੱਥੇ ਪਹੁੰਚੇ ਆ? ਤੁਸੀਂ ਕਿਸੇ ਨੂੰ ਨਸ਼ਾ ਕਰਨਾ ਚਿੱਟੇ ਦਾ, ਕਿਸੇ ਨੂੰ ਡਰੱਗਸ ਦਾ, ਕਿਸੇ ਨੂੰ ਸਿਗਰਟ ਦਾ, ਤੁਹਾਨੂੰ ਨਸ਼ਾ ਕਰਨਾ ਸਿਖਾਇਆ ਸੀ ਹੁਕਮਰਾਨ ਬਣਨ ਦਾ। ਕਿੰਨਾ ਕੁ ਨਸ਼ਾ ਤੁਸੀਂ ਕਰਦੇ ਹੋ ਹੁਕਮਰਾਨ ਬਣਨ ਦਾ? ਜੇ ਨਸ਼ਾ ਕਰਨਾ ਤੇ ਜੇ ਬਾਬਾ ਸਾਹਿਬ ਨੂੰ, ਰਹਿਬਰਾਂ ਨੂੰ ਯਾਦ ਕਰਨਾ, ਜੇ ਪੜ੍ਹਨਾ ਨਾ, ਤੇ ਹੁਕਮਰਾਨ ਬਣਨ ਦਾ ਨਸ਼ਾ ਕਰੋ।
ਇਹ ਹੈ ਸਾਡੀ ਆਪਣੀ ਸੱਚੀ ਲੜਾਈ। ਵਨ ਡੇ ਸ਼ੋ ਨਹੀਂ ਚੱਲਣਾ। ਤੋਂ ਅੱਜ ਵੀ ਮੌਜੂਦਾ ਸਰਕਾਰ ਨੇ ਹਰ ਕੋਈ ਜਾਤ ਨੂੰ ਆਪਣੇ ਬੈਨੀਫਿਟ ਲਈ ਕਾਸਟ ਨੂੰ ਯੂਜ਼ ਕਰੂਗਾ, ਲੇਕਿਨ ਤੁਸੀਂ ਕਦ ਆਪਣੀ ਕਾਸਟ ਨੂੰ, ਆਪਣੀ ਜਾਤ ਨੂੰ, ਆਪਣੀ ਹੋਂਦ ਨੂੰ ਆਪਣੇ ਬੈਨੀਫਿਟ ਲਈ ਯੂਜ਼ ਕਰੋਗੇ? ਤੁਹਾਡੀ ਅੱਖਾਂ ਦੇ ਸਾਹਮਣੇ ਸਭ ਕੁਝ ਖਤਮ ਹੋ ਰਿਹਾ ਹੈ। ਤੁਹਾਡੀ ਅੱਖਾਂ ਦੇ ਸਾਹਮਣੇ। ਤੁਸੀਂ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ, ਇੱਥੇ ਕੋਈ ਨਾਰਾ ਲਾਉਂਦਾ ਜੀ ਰਿਜ਼ਰਵੇਸ਼ਨ ਖਤਮ ਹੋ ਗਿਆ, ਕੋਈ ਕਹਿੰਦਾ ਜੀ ਰਿਜ਼ਰਵੇਸ਼ਨ ਖਤਮ ਹੋ ਗਿਆ, ਸਾਡਾ ਇੰਨਾ, ਅਸੀਂ ਇੰਨੇ ਪਰਸੈਂਟ ਆਬਾਦੀ 'ਚ, ਅਸੀਂ ਕਹਿੰਦੇ ਹਾਂ ਕਿ ਆਬਾਦੀ 'ਚ ਸਭ ਤੋਂ ਜ਼ਿਆਦਾ। ਕਿੱਥੇ ਤੁਸੀਂ ਪੜ੍ਹਾਈ ਲਿਖਾਈ ਕਰਾ ਕੇ, ਕਿਉਂਕਿ ਮੈਂ ਯੂਨੀਵਰਸਿਟੀ ਦੇ ਵਿੱਚੋਂ ਲੰਘੀ ਆ, ਮੈਂ ਯੂਨੀਵਰਸਿਟੀ ਦੇ ਵਿੱਚ ਦੇਖਿਆ, ਪੜ੍ਹਾ ਲਓ ਬੱਚਿਆਂ ਨੂੰ, ਕਿੱਥੇ ਤੁਹਾਡੇ ਬੱਚਿਆਂ ਕੋਲ ਸਰਕਾਰੀ ਨੌਕਰੀ ਕਿੱਥੋਂ ਲਾਓਗੇ? ਡਾਕਟਰ ਰਿਤੂ ਦਾ ਚਾਰ ਪੰਜ ਹਜ਼ਾਰ ਦੇ ਵਿੱਚ ਸਾਲ ਦਾ ਪੜ੍ਹਿਆ ਹੀ। ਨਵੀਂ ਸਿੱਖਿਆ ਨੀਤੀ ਦੇ ਤਹਿਤ ਮੈਂ ਦੇਖਦੀ ਹਾਂ ਕਿੱਦਾਂ ਤੁਹਾਡੇ ਬੱਚੇ ਉੱਥੇ ਜਾ ਕੇ ਨੌਕਰੀਆਂ ਲੈਣਗੇ। ਤੁਹਾਡੇ ਮਤਲਬ ਮੇਰੇ ਹੀ, ਤੁਹਾਡੇ ਨਹੀਂ ਇਹ ਕਿ ਕਹੋਗੀ ਸਾਡੇ ਬੱਚਿਆਂ ਨੂੰ ਕਹਿ ਕੇ ਜਾ ਰਹੀ ਆ, ਮੇਰੀ ਨਸਲਾਂ ਬੈਠੀਆਂ ਨੇ। ਦਿਖਾਓ ਇਹਨਾਂ ਨੂੰ ਕਿੱਦਾਂ ਨੌਕਰੀਆਂ ਦੇ ਵਿੱਚ ਪਾਓਗੇ। ਇੱਕ ਦਿਨ ਨਾਲ ਕੁਝ ਨਹੀਂ ਹੋਣਾ। ਇਹ ਦਿਨ, ਇਸ ਤਰੀਕੇ ਦੀ ਸੰਗਤਾਂ, ਇਸ ਤਰੀਕੇ ਦੀ ਚੀਜ਼ਾਂ ਹਰ ਦਿਨ, ਮੈਂ ਨਹੀਂ ਕਹਿੰਦੀ ਐਡੇ ਵੱਡੇ ਵੱਡੇ ਹਾਲ, ਐਡੇ ਵੱਡੇ ਵੱਡੇ ਪੰਡਾਲ ਬੁੱਕ ਕਰਾਓ, ਲੇਕਿਨ ਹਰ ਜਗ੍ਹਾ ਤੇ ਇਹੋ ਜਿਹੀਆਂ ਡਿਸਕਸ਼ਨਸ ਹੋਣੀ ਚਾਹੀਦੀਆਂ। ਔਰ ਖਾਸ ਕਰ ਮੇਰਾ ਧਿਆਨ ਅੱਜ ਇੱਧਰ ਘੱਟ, ਬੀਬੀਆਂ ਵੱਲ ਜ਼ਿਆਦਾ, ਕਿਉਂਕਿ ਵਧੀਆ ਬੀਬੀਆਂ ਘਰੋਂ ਨਿਕਲ ਕੇ ਆਈਆਂ ਟਾਈਮ ਕੱਢ ਕੇ। ਮੈਨੂੰ ਦੁੱਖ ਲੱਗਦਾ, ਮੇਰੇ ਰਹਿਬਰਾਂ ਨੇ ਨਾ ਤੁਹਾਨੂੰ, ਸਾਨੂੰ ਸਾਰਿਆਂ ਨੂੰ ਪਖੰਡਵਾਦ ਚੋਂ, ਇਹਨਾਂ ਸਾਰੀਆਂ ਚੀਜ਼ਾਂ ਚੋਂ ਕੱਢਿਆ। ਔਰ ਇਹ ਗੱਲ ਬਹੁਤ ਦੇਸੀ ਤਰੀਕੇ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਜਿਸ ਮਹਾਂਪੁਰਖਾਂ ਨੇ ਤੁਹਾਨੂੰ ਕਿਹਾ ਨਾ ਦੀਵਾਰਾਂ ਤੇ ਲਿਖ ਦਿਓ ਅਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਮੈਂ ਜਦ ਪਿੰਡਾਂ ਦੇ ਵਿੱਚ ਵਿਚਰਦੀ ਆ ਨਾ, ਉਹਨਾਂ ਦੀਵਾਰਾਂ ਤੇ ਮੈਨੂੰ ਪਖੰਡਵਾਦ ਟੰਗਿਆ ਨਜ਼ਰ ਆਉਂਦਾ, ਹੁਕਮਰਾਨ ਲਿਖਿਆ ਕਿਤੇ ਨਜ਼ਰ ਨਹੀਂ ਆਉਂਦਾ। ਇਹ ਦੁੱਖ ਆ, ਇੱਥੇ ਫਸਦੇ ਆ ਅਸੀਂ। ਬੱਚਿਆਂ ਨੂੰ ਪੜ੍ਹਾ ਲਿਖਾ ਕੇ ਜੋ ਸੁਪਨੇ ਆਪਾਂ ਦਿਖਾਉਂਦੇ ਆ ਕਿ ਵੱਡੇ ਵੱਡੇ ਅਫਸਰ ਬਣਨਾ, ਵੱਡੀ ਵੱਡੀ ਅੱਗੇ ਜਗ੍ਹਾ ਤੇ ਜਾਣਾ, ਬਹੁਤ ਛੋਟਾ ਜਿਹਾ ਰਹਿ ਗਿਆ। ਉਹ ਗੱਲਾਂ ਨਾਲ ਪੂਰਾ ਨਹੀਂ ਹੋਣਾ, ਉਹ ਸਵਾਲ ਕਰਨ ਨਾਲ ਪੂਰਾ ਹੋਣਾ। ਜਦ ਸਰਕਾਰਾਂ ਏਦਾਂ ਬਾਗੀ ਹੋ ਜਾਣ, ਜਦ ਸੰਸਦ ਅਵਾਰਾ ਹੋ ਜਾਏ, ਤੇ ਸੜਕਾਂ ਭਰੀ ਰਹਿਣੀਆਂ ਚਾਹੀਦੀਆਂ। ਇਹੀ ਤੁਹਾਡੇ ਮਹਾਂਪੁਰਸ਼ਾਂ ਨੇ ਕੀਤਾ, ਚਾਹੇ ਡਾਕਟਰ ਅੰਬੇਡਕਰ ਸੀਗੇ, ਚਾਹੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਸੀਗੇ, ਉਹਨਾਂ ਨੇ ਇਹੀ ਤੁਹਾਨੂੰ ਦੱਸਿਆ। ਔਰ consistency is the key to success. ਲਗਾਤਾਰ ਕੰਮ ਕਰਨਾ, ਲਗਾਤਾਰ ਧਰਨੇ ਕਰਨਾ। ਧਰਨੇ ਮੈਂ ਨਹੀਂ ਕਹਿੰਦੀ ਕਿ ਜਾ ਕੇ ਪੰਗੇ ਲਓ ਹਰ ਜਗ੍ਹਾ, ਆਪਣੀ ਡਿਮਾਂਡ ਲਈ, ਆਪਣੇ ਹੱਕਾਂ ਲਈ। ਕਿੱਥੇ ਤੁਸੀਂ ਵੱਡੀ ਵੱਡੀਆਂ ਪੋਸਟਾਂ ਤੇ ਜਾਣਾ ਸੀ? ਅੱਜ ਨਰੇਗਾ ਦੀਆਂ ਬੀਬੀਆਂ ਨੱਬੇ ਪਰਸੈਂਟ ਸਾਡੇ ਸਮਾਜ ਤੋਂ ਹੈਗੀਆਂ, ਲਾਈਨ ਲਾ ਕੇ ਨਰੇਗਾ 'ਚ ਭਰਤੀਆਂ ਹੋ ਰਹੀਆਂ। ਇੱਥੇ ਮੈਨੂੰ ਦੁੱਖ ਲੱਗਦਾ, ਇੱਥੇ ਮੇਰਾ ਕਲੇਜਾ ਫਟਦਾ ਕਿ ਤੁਹਾਡੇ ਹੱਥ ਕਲਮ ਦਿੱਤੀ ਤੁਹਾਡੇ ਮਹਾਂਪੁਰਸ਼ਾਂ ਨੇ ਲੜਾਈ ਲੜ ਲੜ ਕੇ। ਅੱਜ ਕਿਹੋ ਜਿਹਾ ਜ਼ਮਾਨਾ ਆ ਗਿਆ, ਕਿਹੋ ਜਿਹਾ ਟਾਈਮ ਆ ਗਿਆ ਕਿ ਨੱਬੇ ਪਰਸੈਂਟ ਆਬਾਦੀ ਦੇ ਹੱਥ ਕਲਮ ਤੋਂ ਹਟ ਕੇ ਦੁਬਾਰਾ ਝਾੜੂ ਆ ਰਿਹਾ। ਇਹ ਸਵਾਲ ਨੇ, ਇਹ ਬੁਨਿਆਦੀ ਸਵਾਲ ਨੇ। ਇੱਥੇ ਦੁੱਖ ਲੱਗਦਾ ਕਿ ਕਿੱਥੇ ਕਮੀ ਰਹਿ ਗਈ ਸਾਡੇ ਵਿੱਚ, ਕਿੱਥੇ ਮੂਵਮੈਂਟ ਪਿੱਛੇ ਰਹਿ ਗਈ। ਮੈਨੂੰ ਨਹੀਂ ਪਤਾ ਪਾਸਟ 'ਚ ਕੀ ਹੋਇਆ, ਮੈਨੂੰ ਨਹੀਂ ਪਤਾ ਕੀ ਕੀਤਾ ਲੀਡਰਸ ਨੇ, ਬਟ ਮੈਨੂੰ ਹੁਣ ਆ ਕਿ ਫਿਊਚਰ 'ਚ ਕੀ ਹੋਊਗਾ ਔਰ ਫਿਊਚਰ 'ਚ ਐਕਸ਼ਨ ਪ੍ਰੋਗਰਾਮ ਕੀ ਹੈ ਆਪਣਾ, ਕਿੱਥੇ ਸੋਚੀ ਆ, ਕਿੱਥੇ ਸਾਡੇ ਕੋਲ ਕੋਈ ਐਸਾ ਐਕਸ਼ਨ ਪ੍ਰੋਗਰਾਮ ਹੈ ਕਿ ਜੋ ਫਿਊਚਰ 'ਚ ਸਾਨੂੰ ਇਹ ਪਤਾ ਕਿ ਕਿੱਦਾਂ ਆਪਣਾ ਹੱਕ ਲੈਣਾ। ਸਰਕਾਰਾਂ ਨੇ ਅੱਜ ਕਹਿਤਾ, ਮੰਤਰੀ ਮੰਡਲ ਨੇ, ਕੈਬਨਿਟ ਨੇ ਕਹਿਤਾ ਕਿ ਜਾਤੀਗਤ ਜਨਗਣਨਾ ਹੋਊਗੀ। ਭਰੋਸਾ ਨਾ ਕਰਿਓ, ਇਦਾਂ ਹੀ ਕਿਹਾ ਸੀ ਐਮਐਸਪੀ ਵੀ ਮਿਲੂਗੀ। ਮਿਲੀ ਸਰ ਐਮਐਸਪੀ? ਕਿਸਾਨਾਂ ਨੂੰ ਕਿਹਾ ਸੀ ਕੁਛ ਨਹੀਂ ਹੋਣਾ।
ਬਟ ਜਾਤੀਗਤ ਜਨਗਣਨਾ ਹੋ ਗਈ, ਕਾਸਟ ਸੈਂਸਸ ਹੋ ਗਿਆ, ਪਤਾ ਤਾਂ ਲੱਗਣਾ ਚਾਹੀਦਾ ਕਿ ਨੱਬੇ ਪਰਸੈਂਟ ਆਬਾਦੀ ਦਾ ਹੱਕ ਕੌਣ ਲੈ ਕੇ ਬੈਠਿਆ ਹੈ। ਨੱਬੇ ਪਰਸੈਂਟ ਆਬਾਦੀ ਤਾਂ ਧੱਕੇ ਖਾ ਰਹੀ ਹੈ। ਬੱਚੇ ਤਾਂ ਵੱਡੀਆਂ ਵੱਡੀਆਂ ਲਾਈਨ ਤੇ, ਇੱਕ ਕਲਰਕ ਦੀ ਡੀ ਗ੍ਰੇਡ ਦੀ ਜੌਬ ਹੁੰਦੀ ਹੈ, ਸਰਕਾਰੀ ਨੌਕਰੀ, ਦਸ ਦਸ ਹਜ਼ਾਰ ਬੱਚਾ ਉਸ ਨੌਕਰੀ ਲਈ ਬੈਠਿਆ ਹੁੰਦਾ। ਅੱਧੇ ਤੋਂ ਜ਼ਿਆਦਾ ਆਬਾਦੀ ਤੁਹਾਡੇ ਸਾਡੇ ਬੱਚਿਆਂ ਦੀ ਹੈ, ਉੱਥੇ ਕੋਈ ਨਹੀਂ ਹੁੰਦਾ ਲਾਈਨਾਂ 'ਚ ਲੱਗਿਆ ਹੋਇਆ। ਕਿ ਕਦ ਕਰਨਾ ਸਿੱਖੋਗੇ ਜੇ ਸਵਾਲ? ਕਦ ਆਪਣੀ ਆਪਣਾ ਆਪਾਂ ਪੁੱਛਾਂਗੇ? ਪੜ੍ਹੇ ਲਿਖੇ ਲੋਕਾਂ ਨੂੰ ਕਿਹਾ ਪੇ ਬੈਕ ਟੂ ਸੁਸਾਇਟੀ। ਕਿੰਨਾ ਕੁ ਪੇ ਬੈਕ ਆਪਾਂ ਕੀਤਾ? ਪੇ ਬੈਕ ਟੂ ਸੁਸਾਇਟੀ, ਜੇ ਸੌ ਰੁਪਏ ਕਮਾ ਰਹੇ ਹੋ ਤਾਂ ਦਸ ਰੁਪਏ ਸਮਾਜ ਦੇ ਨਾਲ ਲਾਓ। ਜੇ ਪੜ੍ਹ ਲਿਖ ਗਏ ਹੋ ਤੇ ਥੋੜੀ ਬਹੁਤ ਟਿਊਸ਼ਨਾਂ, ਕੋਚਿੰਗ ਆਪਣੇ ਸਮਾਜ ਨੂੰ ਦਿਓ। ਇੱਥੇ ਤਾਂ ਉਹ ਹੋ ਗਿਆ ਜੀ, ਜੇ ਮੇਰੀ ਜੇਬ 'ਚ ਸੌ ਰੁਪਏ, ਨਾਲ ਵਾਲੇ ਦੀ ਜੇਬ ਦਾ ਵੀ ਸੌ ਰੁਪਏ ਮੇਰੀ ਜੇਬ 'ਚ ਆ ਜਾਏ। These are the basic questions that we need to ask ourselves ਕਿ ਕਿੱਥੇ ਖੜੇ ਆ ਅੱਜ ਆਪਾਂ। ਮੇਰਾ ਕਲੇਜਾ ਫਟਦਾ, ਮੇਰਾ ਦਿਲ ਦੁਖੀ ਹੁੰਦਾ, ਕਿਉਂਕਿ ਮੈਂ ਜਦ ਦੂਜਿਆਂ ਦੇ ਨਾਲ ਬਹਿੰਦੀ ਹਾਂ ਕਿਸੇ ਵੀ ਮੀਟਿੰਗ 'ਚ, ਸੈਮੀਨਾਰ 'ਚ, ਤੇ ਮੈਨੂੰ ਸਮਝ ਆਉਂਦੀ ਹੈ ਕਿ ਇੱਥੇ ਬੋਲਣ ਵਾਲੇ ਲੋਕ ਕੌਣ ਨੇ, ਇੱਥੇ ਬੈਠਣ ਵਾਲੇ ਲੋਕ ਕੌਣ ਨੇ, ਕਿੰਨੀ ਕੁ ਸਾਡੀ ਜਨਤਾ, ਕਿੰਨੀ ਕੁ ਸਾਡੀ ਰਿਪਰੈਜ਼ੈਂਟੇਸ਼ਨ ਆ। ਮੈਂ ਨਹੀਂ ਕਹਿੰਦੀ ਮਾਂ ਬੋਲੀ ਨਹੀਂ ਸਿੱਖੋ, ਮਾਂ ਬੋਲੀ ਜ਼ਰੂਰ ਸਿੱਖੋ, ਪੰਜਾਬੀ ਆਣਾ, ਪੰਜਾਬੀ ਪੜ੍ਹਨਾ ਜ਼ਰੂਰੀ ਹੈ, ਬਟ ਇਸ ਭਰਮ 'ਚ ਵੀ ਨਾ ਰਹੋ ਜੋ ਤੁਹਾਨੂੰ ਜ਼ੋਰ ਜ਼ੋਰ ਦੀ ਸ਼ੋਰ ਪਾ ਕੇ ਕਹਿੰਦੇ ਆ ਨਾ, ਪੰਜਾਬੀ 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 ਬੋਲੋ, ਪੰਜਾਬੀ ਸਿੱਖੋ। ਉਹਨਾਂ ਦੇ ਬੱਚੇ ਆਪਦੇ ਕਨਵੈਂਟ ਸਕੂਲ 'ਚ ਪੜ੍ਹਦੇ ਨੇ। ਇਹ ਭਰਮਾਉਂਦੇ ਸਾਨੂੰ ਨੇ। ਅੰਗਰੇਜ਼ੀ ਬੋਲਣਾ, ਪੜ੍ਹਨਾ ਜ਼ਰੂਰ ਆਣੀ ਚਾਹੀਦੀ। ਇਹੀ ਤੁਹਾਡੇ ਰਹਿਬਰ ਨੇ ਤੁਹਾਨੂੰ ਦੱਸਿਆ। ਇਸੇ ਕਰਕੇ ਉਹਨੇ ਡਰਾਮਾ ਨਹੀਂ ਕੀਤਾ, ਉਹਨੇ ਸੂਟ ਬੂਟ ਟਾਈ ਪਾਈ ਕਿ ਇਹ ਜਿਹੜੇ ਛੋਟੇ ਛੋਟੇ ਬੱਚੇ ਬੈਠੇ ਆ, ਬੀਬੀਆਂ ਬੈਠੀਆਂ, ਪੜ੍ਹ ਲਿਖ ਕੇ ਉੱਥੇ ਤੱਕ ਪਹੁੰਚੋ, ਇਹੋ ਜਿਹੇ ਸੂਟ ਬੂਟ ਪਾਓ, ਇਹੋ ਜਿਹੀ ਕਲਮ ਹੱਥ 'ਚ ਫੜੋ ਤੇ ਵੱਡੇ ਅਫਸਰ ਤੇ ਵੱਡੀਆਂ ਵੱਡੀਆਂ ਡਿਗਰੀਆਂ ਪਾਓ। ਬਟ I am sorry, ਅਸੀਂ ਪਿੱਛੇ ਰਹਿ ਗਏ। ਸਾਡੇ ਚੋਂ ਜਿਹੜੀ ਚਿਣਕ ਆ, ਉਹ ਮੈਨੂੰ ਲੱਗਦਾ ਸਾਲ 'ਚ ਇੱਕ ਦੋ ਵਾਰ ਜਾਗਦੀ ਆ, ਜਾਂ ਜਯੰਤੀਆਂ 'ਚ, ਜਨਮ ਦਿਹਾੜਿਆਂ 'ਚ ਜਾਂ ਪੁੰਨ ਤਿਥੀ 'ਚ। ਉਸ ਤੋਂ ਬਾਅਦ ਅਸੀਂ ਨਹੀਂ ਮਿਲਦੇ ਇੱਕ ਦੂਜੇ ਦੂਜੇ ਨੂੰ। ਉਸ ਤੋਂ ਬਾਅਦ ਸਾਡੇ ਲੈਸਨ ਪੜ੍ਹੇ ਹੋਏ ਬਲਰ ਹੋ ਜਾਂਦੇ ਨੇ। ਇਹ ਫੈਕਟ ਆ, ਕਿਉਂਕਿ ਆਪਾਂ ਨੂੰ ਪਤਾ ਵੀ ਨਹੀਂ ਹੋਣਾ ਅੱਧੇ ਤੋਂ ਜ਼ਿਆਦਾ ਜਨਤਾ ਨੂੰ। ਹੋ ਸਕਦਾ ਇੱਥੇ ਸਾਰੇ ਸੂਝਵਾਨ ਬੈਠੇ, ਮੈਨੂੰ ਬੜੀ ਖੁਸ਼ੀ ਹੋਊਗੀ, ਮੇਰਾ ਭੁਲੇਖਾ ਕੱਢ ਦਿਓ। ਲੇਕਿਨ ਕੱਲ ਜਿਸ ਪਿੰਡ 'ਚ ਮੈਂ ਗਈ, ਮੈਂ ਫੂਲੇ ਮੂਵੀ ਦਾ ਪ੍ਰਚਾਰ ਕੀਤਾ, ਮੈਂ ਫੂਲ ਮਹਾਤਮਾ ਫੂਲੇ, ਜੋਤੀਬਾ ਫੂਲੇ ਬਾਰੇ ਪੁੱਛਿਆ, ਸਾਵਿਤਰੀ ਬਾਈ ਜੀ ਦੇ ਬਾਰੇ ਫੁੱਲਿਆ ਪੁੱਛਿਆ, ਅੱਧੇ ਲੋਕਾਂ ਨੂੰ ਪਤਾ ਹੀ ਨਹੀਂ ਆਪਣਾ ਇਤਿਹਾਸ। ਇਹ ਸ਼ਖਸੀਅਤ ਜੋ ਰਹਿਬਰ ਕਹਿੰਦੇ ਨਾ, ਹੋਰ ਕਿਸੇ ਤੇ ਡੁੱਲਿਓ ਨਾ, ਆਪਣੇ ਪਿਓ ਨੂੰ ਭੁੱਲਿਓ ਨਾ। ਜੇ ਇਹਨੂੰ ਭੁੱਲ ਗਏ, ਜੇ ਇਹਨੂੰ ਆਪਾਂ ਯਾਦ ਰੱਖਾਂਗੇ ਨਾ, ਤੇ ਪਤਾ ਚੱਲੂਗਾ ਇਹਨਾਂ ਦੇ ਗੁਰੂ ਉਹ ਸੀ, ਉਹਨਾਂ ਤੋਂ ਸਿੱਖ ਸਿੱਖ ਕੇ ਇਹ ਇੱਥੇ ਪਹੁੰਚੇ ਸੀਗੇ। ਤੇ ਅਸੀਂ ਤਾਂ ਆਪਣੇ ਗੁਰੂ ਤੋਂ ਸਿੱਖ ਲਈਏ। ਅਸੀਂ ਤਾਂ ਕੁਝ ਸੋਚੀਏ ਕਿ ਬੇਸਿਕ ਇਸ਼ੂਜ਼ ਆਪਣੇ ਰੋਜ਼ਗਾਰ, ਬੇਸਿਕ ਇਸ਼ੂਜ਼ ਆਪਣੀ ਐਜੂਕੇਸ਼ਨ ਹੋਣੀ ਚਾਹੀਦੀ ਕਿ ਕਿਸ ਹਰ ਘਰ ਕਲਮ, ਹਰ ਘਰ ਐਜੂਕੇਸ਼ਨ ਜਾ ਰਹੀ ਹੈ, ਜਾਂ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਗੰਦੇ ਕੰਮ ਤੋਂ ਹਟਾਇਆ, ਅਸੀਂ ਉਹੀ ਕਰ ਰਹੇ ਹਾਂ, ਉਹਦੇ ਵਿੱਚ ਹੀ ਜਾ ਰਹੇ ਹਾਂ। ਅਸੀਂ ਕਿਉਂ ਆਪਣੀ ਹਿੱਸੇਦਾਰੀ ਨਹੀਂ ਲੈਂਦੇ? ਕਿਉਂ ਇਸ ਮੁੱਦੇ ਤੇ ਆਪਣਾ ਸਮਾਜ ਗੱਲ ਨਹੀਂ ਕਰਦਾ? ਜਾਂ ਕਿੱਥੇ ਸਾਡੇ ਲੀਡਰਾਂ ਦੀ ਚੂਕ ਰਹਿ ਗਈ? ਕਿਉਂ ਸਾਡੇ ਵਿੱਚ ਇੰਨਾ ਈਗੋ ਹੈ ਕਿ ਕੋਈ ਮੇਰੇ ਤੋਂ ਛੋਟਾ ਹੈ, ਕੋਈ ਮੇਰੇ ਤੋਂ ਵੱਡਾ ਨਹੀਂ ਹੈ, ਅਸੀਂ ਸਿੱਖ ਨਹੀਂ ਸਕਦੇ?
ਕਦ ਅਸੀਂ ਇਸ ਸ਼ੈਲ ਤੋਂ ਬਾਹਰ ਆਵਾਂਗੇ? ਕਦ ਅਸੀਂ ਇਹ ਚੀਜ਼ ਆਪਣੀ ਰਿਸਪੌਂਸਿਬਿਲਟੀ ਸਮਝਾਂਗੇ ਕਿ ਤੇਤੀ ਪਰਸੈਂਟ ਪੋਪੂਲੇਸ਼ਨ ਦੇ ਦੋ ਹਜ਼ਾਰ ਗਿਆਰਾਂ ਦੇ ਹਿਸਾਬ ਨਾਲ ਆਪਣੀ ਹੈਗੀ ਹੈ ਪੰਜਾਬ ਵਿੱਚ ਸ਼ਡਿਊਲ ਕਾਸਟ ਪੋਪੂਲੇਸ਼ਨ, ਤੇ ਐਸਸੀ ਸਬ ਪਲਾਨ ਕਹਿੰਦਾ ਹੈ, जिसकी जितनी संख्या भारी उसकी उतनी हिस्सेदारी, ਕਿ ਪੰਜਾਬ ਦੇ ਬਜਟ ਦਾ ਤੇਤੀਵਾਂ ਹਿੱਸਾ ਸਾਡਾ ਹੋਊਗਾ। S C S T scheme, S C S T sub plan ਇਹ ਕਹਿੰਦਾ ਹੈ। ਕਿੰਨਾ ਬਜਟ ਦਾ ਹਿੱਸਾ ਤੁਹਾਨੂੰ ਮਿਲਿਆ? ਕਿੰਨੇ ਤੁਹਾਡੇ ਲਈ ਸਪੈਸ਼ਲ ਸਕੂਲ, ਹਸਪਤਾਲ, ਤੁਹਾਡੇ ਬੱਚਿਆਂ ਦੇ ਵਜ਼ੀਫੇ, ਤੁਹਾਡੇ ਬੱਚਿਆਂ ਲਈ ਕੋਚਿੰਗ ਸੈਂਟਰ ਖੁੱਲੇ ਕਿ ਤੁਹਾਡੇ ਬੱਚੇ ਪੜ੍ਹ ਸਕਦੇ ਆ? ਨਰੇਗਾ ਦੀ ਬੀਬੀਆਂ ਨੂੰ ਕਿੰਨਾ ਲੋਨ ਮਿਲਿਆ? ਕਿੰਨੀ ਤੁਹਾਡੇ ਪਿੰਡਾਂ 'ਚ ਸਥਿਤੀ ਵਧੀਆ? ਪੁੱਛਿਆ ਸੀ? These are the issues ਜਿਹੜੇ ਆਪਾਂ ਨੂੰ ਪਤਾ ਵੀ ਨਹੀਂ ਹੋਣੇ ਕਿ ਕਿੱਥੇ ਸਾਡੇ ਹੱਕਾਂ ਦਾ ਡਾਕਾ, ਠੱਗੀ ਵੱਜੀ ਜਾ ਰਹੀ ਹੈ। ਇੱਥੇ ਅਸੀਂ ਆਪਾਂ ਨੂੰ ਚਿੰਤਨ ਕਰਨ ਦੀ ਜ਼ਰੂਰਤ ਆ, ਆਪਾਂ ਨੂੰ ਸੋਚਣ ਦੀ ਜ਼ਰੂਰਤ ਆ। ਬਈ ਮੈਨੂੰ ਜੇ ਇਸ ਬੱਚੇ ਤੋਂ ਕੁਝ ਸਿੱਖਣ ਨੂੰ ਮਿਲੂਗਾ ਨਾ, ਮੈਂ ਜ਼ਰੂਰ ਸਿੱਖੂੰਗੀ। ਮੈਂ ਦੇਖੂੰਗੀ ਕਿ ਇਹ ਗਿਆਨ ਮੇਰੇ ਕੋਲ ਨਹੀਂ ਹੈਗਾ, ਇਸ ਚੀਜ਼ ਬਾਰੇ ਮੈਨੂੰ ਪਤਾ ਨਹੀਂ ਹੈਗਾ, ਮੈਂ ਸਿੱਖੂੰਗੀ, ਮੈਨੂੰ ਆਪਣਾ ਗੁਰੂ ਮੰਨੂੰਗੀ। ਬਟ ਕਿੱਥੇ ਸਾਡੀ ਉਹ ਫਰਜਾਈਲ ਈਗੋ, ਜਿੱਥੇ ਸਾਨੂੰ ਸਾਡੇ ਵਿੱਚ ਡਿਵੀਜ਼ਨ ਇੰਨਾ ਹੈ, ਅਸੀਂ ਚਾਰ ਲੋਕ ਇਕੱਠੇ ਨਹੀਂ ਬਹਿ ਸਕਦੇ, ਸਾਡੇ ਵਿੱਚ ਹੰਕਾਰ ਹੈ। ਇਦਾਂ ਨਹੀਂ ਮਿਸ਼ਨ ਅੱਗੇ ਵੱਧਦਾ। ਹਰ ਇੱਕ ਨੂੰ ਕਾਂਸ਼ੀ ਰਾਮ ਦੂਜੇ ਦੇ ਘਰ ਨਹੀਂ ਹੋਣਾ ਚਾਹੀਦਾ। ਅੰਬੇਡਕਰ ਖਾਲੀ ਦੂਜੇ ਦੇ ਘਰ ਤੇ ਭਗਤ ਸਿੰਘ ਦੂਜਿਆਂ ਦੇ ਘਰ ਨਹੀਂ ਜੰਮਣਾ ਚਾਹੀਦਾ। ਅੰਬੇਡਕਰ ਆਪਣੇ ਘਰ ਜਮਾਓ, ਆਪਣੇ ਘਰ ਆਪਣੇ ਬੱਚੇ ਨੂੰ ਅੰਬੇਡਕਰ ਬਣਾਓ, ਹਰ ਇੱਕ ਨੂੰ ਕਾਂਸ਼ੀ ਰਾਮ ਜੀ ਬਣਾਓ, ਫਿਰ ਚੇਂਜ ਆਊਗਾ, ਫਿਰ ਬਦਲਾਵ ਆਊਗਾ। ਔਰ ਆਪਣੇ ਆਪ ਤੋਂ ਸਵਾਲ ਆਪਾਂ ਨੂੰ ਕਰਨਾ ਪੈਣਾ ਹੈ, ਇਹ ਚੀਜ਼ ਆਪਾਂ ਨੂੰ ਪੁੱਛਣੀ ਪੈਣੀ ਹੈ। ਔਰ ਇੱਥੋਂ ਨਹੀਂ ਕਿ ਸੁਣ ਕੇ ਚੱਲ ਜਾਇਓ, ਠੀਕ ਹੈ, ਮੈਨੂੰ ਬੁਰਾ ਬੋਲ ਦੋਗੇ, ਮੈਨੂੰ ਕੋਈ ਦਿੱਕਤ ਨਹੀਂ, ਕਿਉਂਕਿ ਮੇਰੀ ਮਾਵਾਂ ਭੈਣਾਂ, ਮੇਰਾ ਸਮਾਜ ਬੈਠਾ ਹੈ, ਬਟ ਮੈਂ ਸੱਚ ਬੋਲ ਕੇ ਜਾਣਾ, ਕਿਉਂਕਿ ਮੇਰਾ ਦਿਲ ਦੁਖਦਾ ਇਨ ਚੀਜ਼ਾਂ ਤੋਂ। ਅੱਜ ਅਸੀਂ ਇੱਥੇ ਬੈਠੇ ਹਾਂ, ਅੱਜ ਤੋਂ ਬਾਅਦ, ਕਿਉਂਕਿ ਇਹ ਭਾਸ਼ਣ ਨਹੀਂ, ਇਹ ਕੋਈ ਸਪੀਚ ਨਹੀਂ, ਇਹ ਦਿਲ ਦਾ ਦਰਦ ਹੈ ਜੋ ਮੈਂ ਬਿਆਨ ਕੀਤਾ। ਜੇ ਬੀਬੀਆਂ ਦੂਜੇ ਸਮਾਜ ਦੀਆਂ ਕਲੈਕਟਰ ਬਣੀਆਂ, ਡੀਸੀ ਬਣੀਆਂ, ਦੂਜੇ ਸਮਾਜ ਦੀ ਬੀਬੀਆਂ ਵੱਡੀ ਵੱਡੀ ਇੰਜੀਨੀਅਰ, ਡਾਕਟਰ ਬਣੀਆਂ, ਤੇ ਤੁਹਾਡਾ ਰਿਪਰੈਜ਼ੈਂਟੇਸ਼ਨ ਉੱਥੇ ਕਿਉਂ ਨਹੀਂ ਹੋ ਸਕਦਾ? ਤੁਸੀਂ ਕਿਉਂ ਨਹੀਂ ਉੱਥੇ ਬਹਿ ਸਕਦੇ? ਉਹ ਕਿਸੇ ਧਰਮ ਨੇ ਨਹੀਂ ਦੇਣਾ, ਕਿਸੇ ਗ੍ਰੰਥ ਨੇ ਨਹੀਂ ਦੇਣਾ। ਅੱਜ ਤੁਸੀਂ ਵੀ collector, doctor, engineer, professor, I A S officer, ਦੇਸ਼ ਦੀ ਰਾਸ਼ਟਰਪਤੀ ਤੱਕ ਤੁਸੀਂ ਦੇਖ ਲਓ ਇੱਕ ਬੀਬੀ ਆ, ਤੇ ਫਿਰ ਤੁਸੀਂ ਤੇ ਅਸੀਂ ਕਿਉਂ ਨਹੀਂ ਬਣ ਸਕਦੇ? ਸੁਪਨਾ ਤਾਂ ਦੇਖੋ, ਸਰਪੰਚੀਆਂ ਲਾਓ, ਕਿਉਂ ਨਹੀਂ ਬਣ ਸਕਦੀਆਂ? ਤੁਹਾਨੂੰ ਕੀ ਲੱਗਦਾ ਜਿਹੜੇ ਮੰਤਰੀ, ਐਮਐਲਏ, ਐਮਪੀ ਸਾਰੇ ਪੜ੍ਹੇ ਲਿਖੇ ਹੁੰਦੇ ਆ? ਉਹਨਾਂ ਨੇ ਕਹਿਤਾ ਕਿ ਜ਼ੋਰ ਦੀ ਸਰਕਾਰ ਬਣੀ ਭਾਜਪਾ ਦੀ ਤੇ ਕਹਿਤਾ ਜੀ ਅਸੀਂ ਲਾਗੂ ਕਰਾਂਗੇ ਬੀਬੀਆਂ ਦਾ ਆਰਕਸ਼ਣ, ਜਿਹਦੇ ਲਈ ਬਾਬਾ ਸਾਹਿਬ ਲੜੇ ਸੀ ਤੁਹਾਡੇ ਰਿਪਰੈਜ਼ੈਂਟੇਸ਼ਨ ਲਈ। ਫੋਕਸ ਮੇਰਾ ਥੋੜਾ ਇੱਥੇ ਘੱਟ ਹੈ, ਮਾਫ ਕਰਨਾ ਜੀ, ਇੱਥੇ ਕਰ ਲਾਂ ਥੋੜਾ ਜਿਹਾ, ਜੇ ਭੁੱਲ ਚੁੱਕ ਹੋ ਜਾਏ, ਜਿਹੜੀ ਪਿੱਛੇ ਬੀਬੀਆਂ ਬੈਠੀਆਂ ਇੱਥੇ ਆ, ਥੋੜਾ ਜਿਹਾ ਮੇਰਾ ਫੋਕਸ ਇੱਥੇ ਜ਼ਿਆਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਿਸ ਚੀਜ਼ ਦਾ ਘਾਟ ਆ? ਉਹ ਜਿਹੜੇ ਐਮਐਲਏ ਐਮਪੀ ਬਣ ਕੇ ਬੈਠੇ, ਦਸਵੀਂ ਦਸਵੀਂ ਫੇਲ ਆ, ਬੋਲਣ ਦੀ ਅਕਲ ਨਹੀਂ, ਬੋਲਣ ਦਾ ਢੰਗ ਨਹੀਂ। ਤੁਹਾਡੇ 'ਚ ਕਿਉਂ ਨਹੀਂ ਕੋਈ ਸੁਪਨਾ ਦੇਖਦਾ ਕਿ ਮੈਂ ਵੀ ਐਮਐਲਏ ਬਣੂ, ਮੈਂ ਵੀ ਐਮਪੀ ਬਣੂ, ਮੈਂ ਵੀ ਅੱਗੇ ਜਾਊਂ, ਮੈਂ ਵੀ ਸੰਸਦ 'ਚ ਜਾਊਂ, ਮੈਂ ਵੀ ਸਰਪੰਚੀ ਲੈ ਲਾਂ ਪਿੰਡ ਦੀ? ਬਸ ਘਰ ਦੀਆਂ ਲੜਾਈਆਂ, ਜੇ ਦਰਾਣੀ ਜਠਾਣੀ ਨਾਲ ਲੜਾਈ ਹੋਣੀ ਕਰਨੀ ਹੋਏ ਨਾ, ਇੱਕ ਮਿੰਟ ਸਾਡਾ ਮੂੰਹ ਬੰਦ ਨਾ ਰਹੇ, ਫਿਰ ਦੇਖੋ ਲੰਬੀ ਲੰਬੀਆਂ ਚੀਜ਼ਾਂ।
ਇੱਥੇ ਵੀ ਆਪਾਂ ਨੂੰ ਲੋੜ ਹੈ ਰਿਪਰੈਜ਼ੈਂਟੇਸ਼ਨ ਦੀ। ਜਿਹੜਾ ਆਰਕਸ਼ਣ ਕਹਿ ਰਹੇ ਸੀ, ਤੇਤੀ ਪਰਸੈਂਟ ਆਰਕਸ਼ਣ ਬੀਬੀਆਂ ਨੂੰ ਦੇਵਾਂਗੇ, ਮਹਿ- ਮਹਿਲਾਵਾਂ ਨੂੰ ਦੇਵਾਂਗੇ, ਵੂਮਨਸ ਦਾ ਰਿਪਰੈਜ਼ੈਂਟੇਸ਼ਨ ਰੱਖਾਂਗੇ। ਪੁੱਛੋ ਸਵਾਲ, ਕਿਹੜੀਆਂ ਬੀਬੀਆਂ ਨੂੰ ਦੋਗੇ ਆਰਕਸ਼ਣ? ਅਸੀਂ ਉੱਥੇ ਵੀ ਪਿੱਛੇ ਰਹਿ ਜਾਣਾ, ਕਿਉਂਕਿ ਉੱਥੇ ਕੈਟਾਗਰੀ ਸੁਨਿਸ਼ਚਿਤ ਨਹੀਂ ਕੀਤੀ ਕਿ ਸ਼ਡਿਊਲ ਕਾਸਟ ਨੂੰ ਕਿੰਨਾ, ਐਸਸੀ ਨੂੰ ਕਿੰਨਾ, ਐਸਸੀ, ਐਸਟੀ, ਓਬੀਸੀ ਨੂੰ ਕਿੰਨਾ। ਕਿਹਾ ਸਿਰਫ ਬੀਬੀਆਂ ਨੂੰ। ਉਹਨਾਂ ਦੀਆਂ ਬੀਬੀਆਂ ਉੱਥੇ ਜਾਣਗੀਆਂ ਜੋ ਸਾਡੇ ਖਿਲਾਫ ਫੈਸਲੇ ਕਰਨਗੇ, ਜਿਵੇਂ ਸਮ੍ਰਿਤੀ ਇਰਾਨੀ ਕਰਦੀ ਸੀ, ਜਿਵੇਂ ਰਾਹੁਤ ਰੋਹਿਤ ਵੇਮੁਲਾ ਦੀ ਜਾਨ ਦੇ ਪਿੱਛੇ ਜੋ ਪਈ ਸੀ, ਉਹ ਉਹਨਾਂ ਦੀਆਂ ਬੀਬੀਆਂ ਨੇ ਜਾਣਾ ਤੇਤੀ ਪਰਸੈਂਟ ਵੀ। ਤੁਸੀਂ ਕਦ ਪਹੁੰਚਣਾ? ਤੁਹਾਡੇ 'ਚ ਕੀ ਘਾਟ ਆ? ਜਦ ਅਸੀਂ ਸ਼ੀਸ਼ੇ ਦੇ ਅੱਗੇ ਖੜੇ ਹੁੰਦੇ ਹਾਂ, ਸੋਹਣਾ ਸੂਟ ਪਾ ਕੇ, ਸਜਦੇ ਧਜਦੇ, ਮੇਕਅਪ ਕਰਦੇ, ਆਪਣੇ ਆਪ ਤੋਂ ਸਵਾਲ ਪੁੱਛੋ, ਯਾਰ, ਮੇਰੀ ਸ਼ਕਲ ਤੇ ਤਾਂ ਘਾਟ ਹੀ ਕਿਸੇ ਚੀਜ਼ ਦਾ ਨਹੀਂ ਹੈ, ਮੈਂ ਵੀ ਬਣ ਸਕਦੀ ਹਾਂ। ਜਦ ਆਪਣੇ ਦੇ ਅੰਦਰ ਉਹ ਚਸਕਾ ਤਾਂ ਜਗਾਓ ਅੱਗੇ ਵਧਣ ਦਾ, ਅੱਗੇ ਆਉਣ ਦਾ। ਆਪਣੇ ਬੱਚਿਆਂ ਨੂੰ ਮੈਂਟਲੀ ਪ੍ਰਿਪੇਅਰ ਕਰੋ ਹਰ ਅੱਛੇ ਬੁਰੇ ਲਈ, ਫਿਰ ਬਦਲਾਵ ਆਊਗਾ, ਇਦਾਂ ਨਹੀਂ ਆਉਣਾ। ਆਪਣਾ ਹੱਕ ਮੰਗ ਕੇ ਨਹੀਂ ਲੈਣਾ ਕਿਸੇ ਦੇ ਪਿੱਛੇ ਪਿੱਛੇ ਲੱਗ ਕੇ, ਆਪਣਾ ਹੱਕ ਖੋਹਣ ਲੈਣ ਵਾਲੇ ਵੱਲੋਂ ਰਾਜ ਕਰਨ ਦੀ ਤੁਹਾਡੀ ਤੁਸੀਂ ਨਸਲਾਂ ਹੋ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਨੇ ਤੁਹਾਡੇ ਹੱਥ ਰਾਜ ਪਾਟ ਫੜਾਇਆ। ਰਿਅਲਾਈਜ਼ ਕਰੋ ਕਿੱਥੇ ਚੂਕ ਰਹਿ ਗਈ। ਔਰ ਇਸ ਕਰਕੇ ਅੱਜ ਦਾ ਸਮਾਂ, ਅੱਜ ਦਾ ਦਿਨ, ਦੋ ਹਜ਼ਾਰ ਪੱਚੀ ਵਿੱਚ ਅਸੀਂ ਖੜੇ ਹਾਂ। ਇਦਾਂ ਨਾ ਹੋਏ ਕਿ ਜਦ ਦੋ ਹਜ਼ਾਰ ਛੱਬੀ ਵਿੱਚ ਆਈਏ, ਫਿਰ ਇਹ ਹੋਏ ਕਿ ਚਲੋ ਪਿਛਲੀ ਵਾਰ ਤਾਂ ਡਾਕਟਰ ਰਿਤੂ ਨੂੰ ਬੁਲਾ ਲਿਆ ਸੀ, ਇਸ ਵਾਰੀ ਕਿਸੇ ਹੋਰ ਨੂੰ ਬੁਲਾਈਏ। ਜ਼ਰੂਰ ਬੁਲਾਓ, ਲੇਕਿਨ ਇਦਾਂ ਨਾ ਹੋਏ ਕਿ ਮੈਨੂੰ ਫਿਰ ਦੋ ਹਜ਼ਾਰ ਛੱਬੀ ਦੇ ਵਿੱਚ ਹੀ ਤੁਹਾਨੂੰ ਮਿਲਣਾ ਪਏ। ਬਟ ਕੰਸਿਸਟੈਂਸੀ, ਮੂਵਮੈਂਟ, ਪਿੰਡ ਪਿੰਡ, ਜਗ੍ਹਾ ਜਗ੍ਹਾ, ਇੰਡੀਵਿਜੂਅਲ ਆਪਣੀ ਰਿਸਪੌਂਸਿਬਿਲਿਟੀ ਸਮਝੇ। ਜਿਹੜੇ ਯੂਥ ਨੇ, ਜਿਹੜੇ ਲੀਡਰ ਨੇ, ਜਿਨ੍ਹਾਂ ਦੇ ਕੋਲ ਪ੍ਰਧਾਨਗਿਰੀਆਂ ਨੇ, ਜੋ ਕੁਝ ਕਿਸੇ ਵੀ ਤਬਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦੀ ਸਭ ਤੋਂ ਬੜੀ ਜ਼ਿੰਮੇਵਾਰੀ ਬਣਦੀ ਹੈ ਜਾਗਰੂਕ ਕਰਨ ਦੀ। ਉਹਨਾਂ ਦੀ ਸਭ ਤੋਂ ਬੜੀ ਜ਼ਿੰਮੇਵਾਰੀ ਬਣਦੀ ਹੈ ਸ਼ਬਦਾਂ ਚੋਂ ਕੈਡਰ ਕਰਨ ਦੀ, ਲੋਕਾਂ ਨੂੰ ਲੋਕਾਂ ਨੂੰ ਦੱਸਣ ਦੀ ਕਿ ਮਹਾਂਪੁਰਖਾਂ ਦੀ ਕੀ ਦੇਣ ਸੀਗੀ। ਔਰ ਇੱਕ ਹੋਰ ਆਈਡੀਆ ਮੈਂ ਪ੍ਰਬੰਧਕ ਕਮੇਟੀ ਨੂੰ ਦੇ ਕੇ ਜਾਨੀ ਹਾਂ। Sir, it is very important. ਅਸੀਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀ ਤੇ ਇਹ ਕਰਦੇ ਸੀ, ਅੰਬੇਦਕਰ ਸਟੱਡੀ ਸਰਕਲ ਚਲਾਉਂਦੇ ਸੀ ਅਸੀਂ। ਅਸੀਂ ਉੱਥੇ ਹੁਣ ਚਲਾਉਂਦੇ ਸੀਗੇ ਨਹੀਂ, ਹੁਣ ਵੀ ਚਲਾਉਂਦੇ। ਉੱਥੇ ਸਾਹਮਣੇ ਆਰਐਸਐਸ ਦੀ ਸ਼ਾਖਾ ਲੱਗਦੀ ਸੀਗੀ, ਲੇਕਿਨ ਆਰਐਸਐਸ ਦੀ ਸ਼ਾਖਾ ਨੂੰ ਕੱਟਣ ਲਈ, ਉਹਨਾਂ ਨੂੰ ਆਈਨਾ ਦੱਸਣ ਲਈ ਕਿ ਅਸੀਂ ਕਿੱਥੇ ਔਰ ਕੀ ਕਰ ਸਕਦੇ ਹਾਂ, ਅਸੀਂ ਗਰੁੱਪ ਬਣਾ ਕੇ ਬਾਬਾ ਸਾਹਿਬ ਨੂੰ ਪੜ੍ਹਦੇ ਸੀ। ਬਾਬਾ ਸਾਹਿਬ ਅੰਬੇਡਕਰ ਸਟੱਡੀ ਸਰਕਲ ਦਾ ਮਤਲਬ ਇੱਕ ਦਿਨ ਜੋਤੀਬਾ ਫੂਲੇ ਜੀ ਨੂੰ ਪੜ੍ਹ ਕੇ ਆਓ, ਉਹਨਾਂ ਦਾ ਸੰਘਰਸ਼, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੀ ਸਟੱਡੀਜ਼, ਮਨ ਰਾਈਟਿੰਗਸ ਐਂਡ ਸਪੀਚਸ ਪੜ੍ਹ ਕੇ ਆਓ, ਬਾਬਾ ਸਾਹਿਬ ਦੀ ਸਪੀਚਸ ਪੜ੍ਹ ਕੇ। ਇੱਕ ਇੱਕ ਬੱਚੇ ਦੀ ਡਿਊਟੀ ਲਾਉਂਦੇ ਸੀ, ਤੂੰ ਅੱਜ ਪੜ੍ਹ ਕੇ ਆਣਾ ਹੈ, ਕੱਲ ਕਲਾਸ ਨੂੰ ਤੂੰ ਸਾਰੀ ਦੱਸਣਾ ਹੈਗਾ। ਉਹਦੇ ਵਿੱਚ ਜ਼ਰੂਰੀ ਨਹੀਂ ਆਪਣੇ ਬੱਚੇ ਸੀ, ਬਾਕੀ ਬੱਚੇ ਵੀ ਆਉਂਦੇ ਸੀ। ਮੰਡਲ ਕਮਿਸ਼ਨ ਪੜ੍ਹ ਕੇ ਆਓ, ਕਿੱਥੇ ਕਿੱਥੇ, ਕਿੱਦਾਂ ਕਿੱਦਾਂ ਬਾਬਾ ਸਾਹਿਬ ਨੇ, ਕਿੱਦਾਂ ਕਿੱਦਾਂ ਉਸ ਟਾਈਮ ਦੇ ਲੋਕਾਂ ਨੇ ਓਬੀਸੀ ਸਮਾਜ ਲਈ ਲੜਾਈ ਲੜੀ ਸੀ, ਉਹਨਾਂ ਨੇ ਉਹਨਾਂ ਨੂੰ ਹੱਕ ਦਿਲਵਾਏ ਸੀ, ਬੀਬੀਆਂ ਲਈ ਕੀ ਕੀਤਾ, ਹਿੰਦੂ ਕੋਡ ਬਿੱਲ ਕੀ ਸੀਗਾ। ਇਹੋ ਜਿਹੀ ਚੀਜ਼ਾਂ ਬੱਚਿਆਂ ਨੂੰ, ਇਹ ਜ਼ਰੂਰੀ ਨਹੀਂ ਕਿ ਬਹੁਤ ਵੱਡੇ ਪੱਧਰ ਤੇ ਹੋ। ਤੁਸੀਂ ਜਿਹੜੀਆਂ ਬੀਬੀਆਂ ਬੈਠੀਆਂ, ਆਪ ਵੀ ਪੜੋ। ਅੱਜ ਜਿਹੜਾ ਸਮਾਰਟਫੋਨ ਆ ਨਾ, ਜਾਂ ਤਾਂ ਇਹਦਾ ਵਧੀਆ ਯੂਜ਼ ਕਰ ਲਓ ਜਾਂ ਤਾਂ ਖਾਲੀ ਰੀਲਾਂ ਜੋਗਾ ਰੱਖ ਲਓ ਕਿ ਤੁਸੀਂ ਮੈਨੂੰ ਰੀਲ ਭੇਜੀ, ਮੈਂ ਇਹਨੂੰ ਭੇਜਾਂ, ਉਹਨੂੰ ਭੇਜਾਂ, ਹੱਸ ਲਓ ਦੋ ਮਿੰਟ। ਇਹਦੇ ਵਿੱਚ ਬਾਬਾ ਸਾਹਿਬ ਦੀ ਜੀਵਨੀ ਆ, ਇਹਦੇ ਵਿੱਚ ਸੰਘਰਸ਼ ਆ, ਇਹਦੇ ਵਿੱਚ ਜਾਤ ਪਾਤ ਨੂੰ ਖਤਮ ਕਰਨ ਲਈ ਬਾਬਾ ਸਾਹਿਬ ਨੇ ਕੀ ਕੀਤਾ, ਮਾਨਯਵਰ ਸਾਹਿਬ ਕਾਂਸ਼ੀ ਰਾਮ ਕਿੱਦਾਂ ਚਲੇ, ਸਭ ਕੁਝ ਹੈਗਾ। ਜੇ ਪੜ੍ਹ ਨਹੀਂ ਸਕਦੇ, ਆਡੀਓ ਬੁੱਕ ਸੁਣੋ। ਅੰਬੇਡਕਰ ਸਟੱਡੀ ਸਰਕਲ, ਪੰਜ ਬੀਬੀਆਂ ਇਕੱਠੀਆਂ ਹੋ ਜਾਣ ਕਿ ਬੀਬੀ, ਕੱਲ ਤੂੰ ਇਹ ਪੜ੍ਹ ਕੇ ਆਣਾ। I mean the women, those who are sitting here, ਕੱਲ ਪੜ੍ਹ ਕੇ ਆ ਜਾਓ ਕਿ ਤੁਸੀਂ, ਮੈਂ ਕੱਲ ਅੰਬੇਡਕਰ ਸਾਹਿਬ ਦੇ ਬਾਰੇ ਪੜ੍ਹ ਕੇ ਆਉਂਗੀ। ਤੀਜੀ ਨੂੰ ਕਹੋ ਕਿ ਅੱਜ ਤੂੰ ਪੜ੍ਹਾ। ਹਫਤੇ 'ਚ ਤਿੰਨ ਵਾਰੀ ਰੱਖ ਲਓ। ਦੂਜੀ ਬੀਬੀ ਕਹੇਗੀ, ਤੂੰ ਮੰਡਲ ਕਮਿਸ਼ਨ ਪੜ੍ਹ ਕੇ ਆਏਂਗੀ। ਤੀਜੀ ਬੀਬੀ ਕਹੂਗੀ, ਠੀਕ ਹੈ, ਮੈਂ ਹਿੰਦੂ ਕੋਡ ਬਿੱਲ ਪੜ੍ਹ ਕੇ ਆਉਂਗੀ।
ਤੁਹਾਡੇ ਵਿੱਚ ਜਾਗਰੂਕਤਾ ਆਊਗੀ ਤੁਸੀਂ ਜਦ ਇਹ ਸਾਰੀਆਂ ਚੀਜ਼ਾਂ, ਆਪਣਾ ਇਤਿਹਾਸ ਪੜ੍ਹੋਗੇ, ਕਿਉਂਕਿ ਜੋ ਕੌਮ ਆਪਣਾ ਇਤਿਹਾਸ ਨਹੀਂ ਜਾਣਦੀ ਨਾ, ਉਹ ਕਦੀ ਆਪਣਾ ਇਤਿਹਾਸ ਨਹੀਂ ਬਣਾ ਸਕਦੀ। ਤੁਹਾਡੇ ਬੱਚਿਆਂ, ਸਾਡੇ ਬੱਚਿਆਂ ਕੁਝ ਨਹੀਂ ਕਰਨਾ ਫਿਰ ਅੱਗੇ। ਔਰ ਇਹ ਗੱਲ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦ ਅਸੀਂ ਸੰਘਰਸ਼ ਕੀਤਾ, ਅਸੀਂ ਲੜਿਆ, ਤੇ ਮੈਨੂੰ ਇਹ ਚੀਜ਼ ਯਾਦ ਆਈ ਕਿ ਅੱਜ ਵੀ ਇੱਥੇ ਬੈਠੇ ਕਿਸੇ ਨੇ ਬੜੀ ਸੋਹਣੀ ਗੱਲ ਕਹੀ ਸੀ, ਜੇ ਤੁਹਾਡੇ ਵਿੱਚ ਕਿਸੇ ਨੂੰ ਵੀ ਗਲਤਫਹਿਮੀ ਨਾ, ਮੈਨੂੰ ਕੀ ਹੋਣਾ, ਮੇਰਾ ਕੀ ਆ, ਮੇਰਾ ਥੋੜੀ ਘਰ ਜਲ ਰਿਹਾ, ਮੈਨੂੰ ਥੋੜੀ ਅੱਗ ਜੰਗਲ 'ਚ ਲੱਗੀ ਹੈ, ਅੱਜ ਮੇਰਾ ਘਰ ਹੈ, ਕੱਲ ਤੁਹਾਡਾ ਘਰ ਹੋਊਗਾ। ਇੱਥੇ ਹੀ ਤਾਲੀਆਂ ਮਾਰਦੇ ਰਹਿ ਜਾਣਾ, ਫਿਰ ਅਸੀਂ ਕਿਤੇ ਨਹੀਂ ਪਹੁੰਚਣਾ। ਔਰ ਇਹ ਗੱਲ ਅੰਤ 'ਚ ਬਹੁਤ ਸਾਰੇ ਬੁਲਾਰੇ, ਉਹਨਾਂ ਨੂੰ ਵੀ ਮੈਂ ਸੁਣਨਾ, ਜਿਹੜੀਆਂ ਫੋਟੋ ਲਾ ਲਾ ਕੇ ਡਰਾਮੇ ਸਰਕਾਰਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ, ਭਗਤ ਸਿੰਘ ਜੀ ਦੀਆਂ ਦਫ਼ਤਰਾਂ ਦਫ਼ਤਰਾਂ ਤੇ ਫੋਟੋ ਲਾ ਕੇ ਡਰਾਮੇ ਕਰਦੀਆਂ ਨਾ, ਪ੍ਰਣ ਲਓ, ਉਹਨਾਂ ਦਫ਼ਤਰਾਂ 'ਚ ਫੋਟੋਆਂ ਨਹੀਂ ਚਾਹੀਦੀਆਂ ਆਪਾਂ ਨੂੰ, ਉਹਨਾਂ ਦਫ਼ਤਰਾਂ ਦੀਆਂ ਕੁਰਸੀਆਂ ਤੇ ਆਪਾਂ ਨੂੰ ਆਪਣੇ ਬੱਚੇ ਚਾਹੀਦੇ, ਆਪਾਂ ਨੂੰ ਉਹ ਕੁਰਸੀਆਂ ਚਾਹੀਦੀਆਂ, ਉਹ ਉਹ ਪਹਿਰੇਦਾਰੀਆਂ, ਸਰਪੰਚੀਆਂ, ਸਰਦਾਰੀਆਂ ਚਾਹੀਦੀਆਂ। ਰਾਜ ਕਰਨ ਵਾਲੀ ਕੌਮ ਹੋ, ਇਸ ਯੋਧੇ ਦੇ ਬੱਚੇ ਹੋ। ਔਰ ਅੰਬੇਡਕਰ ਨੂੰ ਰਿਪਰੈਜ਼ੈਂਟ ਕਰਨਾ ਮਤਲਬ ਅੰਬੇਡਕਰ ਕਿਤੇ ਨਹੀਂ ਮਿਲੂਗਾ ਤੁਹਾਨੂੰ, ਪਖੰਡਵਾਦ ਚ ਨਹੀਂ ਮਿਲੂਗਾ। ਅੰਬੇਡਕਰ ਜੇ ਕਿਤੇ ਤੁਹਾਨੂੰ ਮਿਲੂਗਾ ਤਾਂ ਸਿਰਫ ਔਰ ਸਿਰਫ ਕਿਤਾਬਾਂ 'ਚ ਮਿਲੂਗਾ, that's it. ਹੋਰ ਕੋਈ ਦੂਜਾ ਇਹਦੇ 'ਚ ਲਾਅ ਨਹੀਂ ਹੈਗਾ, ਕੋਈ ਸਾਇੰਸ, ਕੋਈ ਇਹੋ ਜਿਹੀ ਰਾਕੇਟ ਸਾਇੰਸ ਨਹੀਂ ਹੈਗੀ ਤੁਸੀਂ ਸਮਝ ਨਹੀਂ ਸਕਦੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਨੂੰ ਸੁਣਿਆ। ਭੁੱਲ ਚੁੱਕ ਮਾਫ, ਤੁਹਾਡੇ ਸਮਾਜ ਦੀ ਬੱਚੀਆਂ, ਤੁਹਾਡੀ ਬੱਚੀਆਂ, ਗਲਤੀ ਹੋ ਗਈ ਤਾਂ ਮਾਫ ਕਰ ਦੇਣਾ, ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਔਰ ਬੱਚਿਓ, do well, ਵਧੀਆ ਪੜ੍ਹੋ ਲਿਖੋ, ਹਰ ਇੱਕ ਬੰਦਾ ਸੁਪਨਾ ਦੇਖੋ। ਇਸ ਇਸ ਸ਼ਖਸੀਅਤ ਜੋ ਦੇਖ ਰਹੇ, ਇਹਦੇ ਵਰਗਾ ਭਾਰਤ ਚ ਅੱਜ ਦਿਨ ਤੱਕ ਕੋਈ ਜੰਮਿਆ ਨਹੀਂ ਔਰ ਨਾ ਹੀ ਜੰਮਣਾ। ਅਸੀਂ ਇਹਦੀ ਬਰਾਬਰੀ ਤਾਂ ਨਹੀਂ ਕਰ ਸਕਦੇ, ਇਹਦੇ ਤੱਕ ਪਹੁੰਚ ਤਾਂ ਸਕਦੇ ਹਾਂ। ਪੱਕੀ ਗੱਲ ਬਣਨਾ ਨਾ ਬਾਬਾ ਸਾਹਿਬ ਅੰਬੇਦਕਰ, ਪਹੁੰਚਣਾ ਨਾ ਜਿੱਥੇ ਪਹੁੰਚੇ। ਬੱਤੀ ਡਿਗਰੀਆਂ ਨਹੀਂ ਤਾਂ ਤੀਹ ਹੈ, ਦੋ ਚਾਰ ਹੀ ਲੈ ਲਈਏ, ਡਨ, ਠੀਕ ਹੈ। ਜੈ ਭੀਮ, ਜੈ ਭੀਮ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਕਾਂਸ਼ੀ ਤੇਰੀ ਨੇਕ ਕਮਾਈ, ਕਾਂਸ਼ੀ ਰਾਮ ਤੇਰੀ ਨੇਕ ਕਮਾਈ। ਤੇ ਜੋ ਸੁੱਤੀ ਕੌਮ ਜਗ ਗਈ ਹੈ ਤੇ ਜਿਉਂਦਿਆਂ ਜ਼ਮੀਰਾਂ ਦੀ ਮਿਸਾਲ ਦੱਸੋ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।